ਇੱਕ ਵਾਰ ਤਾਂ ਮੈਂ ਚੰਡੀਗੜ੍ਹ ਗਿਆ ਆ, ਕਣਕ ਦੀ ਕਟਾਈ ਹੋਵੇ ਤੇ ਇੱਥੇ ਰੇਪੇ ਪਿੰਡ ਸਾਡੇ ਨੇੜੇ ਰੇਪਾ, ਉੱਥੋਂ ਦਾ ਮਜ਼ਦੂਰਾਂ ਦਾ ਪਰਿਵਾਰ ਦਲੀਪਾ, ਉਹ ਕਟਾਈ ਕਰ ਰਿਹਾ ਸੀ।
ਹੂੰ। ਹੂੰ।
ਮੈਂ ਕਿਹਾ ਦਲੀਪੇ, ਤੇ ਭਰੀਆਂ ਕੱਟ ਕੱਟ ਕੇ ਬੰਨੀ ਜਾ, ਗਿਣਤੀ ਕਰੀ ਜਾ ਤੇ ਮੈਂ ਆਉਣਾ ਪਰਸੋਂ ਨੂੰ ਚੰਡੀਗੜ੍ਹ ਤੋਂ।
ਹੂੰ। ਓਕੇ।
ਕਰੀ ਗਏ। ਜਦੋਂ ਮੈਂ ਮੁੜ ਕੇ ਆਇਆ, ਜਦ ਮੈਂ ਗੁਣਾ ਚੌਰ ਆਇਆ ਤਾਂ ਮੈਂ ਦੇਖਿਆ ਕਣਕ ਉੱਥੇ ਲੋਕਾਂ ਦੀ ਖਿਲਰੀ ਪਈ ਆ।
ਹੂੰ। ਹੂੰ।
ਕਰਦੇ ਕਰਦੇ ਮੈਂ ਕਈ ਥਾਂ ਵਿਹਲੇ ਹੋਏ ਖੇਤ। ਜਦ ਮੈਂ ਇੱਥੇ ਆਇਆ, ਜਿਹੜੀਆਂ ਲਾਈਨਾਂ ਲੱਗੀਆਂ ਸੀ ਭਰੀਆਂ ਦੀਆਂ, ਖੇਤ ਐਨ ਖਾਲੀ ਪਏ।
ਹੂੰ। ਓਕੇ।
ਮੈਨੂੰ ਦੱਸਿਆ ਲੋਕਾਂ ਨੇ ਭਈ ਜੀ ਇਹ ਭਰੀਆਂ ਪਤਾ ਨਹੀਂ ਬਰੋਲੇ ਕਿਸ ਤਰ੍ਹਾਂ ਦੇ ਆਏ, ਅਸਮਾਨ ਦੇ ਵਿੱਚ ਚੜ੍ਹ ਗਈਆਂ, ਅਸਮਾਨ ਦੇ ਚੜ੍ਹੀਆਂ ਦੇਖੀਆਂ ਜਿੱਦਾਂ ਇੱਲਾਂ ਉੱਡਦੀਆਂ ਹੁੰਦੀਆਂ।
ਹੂੰ। ਓਕੇ।
ਉੱਪਰ ਜਾ ਕੇ ਛੁਬੜੇ ਖੁੱਲ੍ਹ ਗਏ, ਤੀਲਾ ਤੀਲਾ ਹੋ ਗਏ, ਪਤਾ ਨਹੀਂ ਕਣਕ ਕਿੱਥੇ ਖਿਲਰ ਗਈ।
ਹੂੰ।
ਮੈਂ ਘਰ ਗਿਆ, ਮਿਸਿਜ ਆਈ ਨਾਲ। ਦਲੀਪਾ ਜਿਹੜਾ ਕਣਕ ਕਟਾਈ ਕਰ ਰਿਹਾ ਸੀ, ਉਹ ਗੋਡਿਆਂ 'ਚ ਸਿਰ ਦੇ ਕੇ ਬੈਠਾ।
ਹੂੰ।
ਮੇਰੇ ਘਰੋਂ ਕਹਿੰਦੀ, ਦਲੀਪਿਆ ਤੂੰ ਕਾਹਦੇ ਨਿਰਾਸ਼ ਆ? ਹਾਲੇ ਚਾਰ ਕਨਾਲ ਕਣਕ ਹੈਗੀ ਆ ਕਟਾਈ ਹੋਣ ਵਾਲੀ, ਉੱਠ ਤੂੰ।
ਜੀ।
ਕਹਿੰਦੀ ਕਹਿੰਦੀ ਇਹ ਚਾਰ ਕਨਾਲ ਚੋਂ ਜਿਹੜੇ ਲਾਗੀ ਸਾਡੇ ਕੰਮ ਕਰਦੇ ਆ, ਤਰਖਾਣ, ਲੁਹਾਰ ਆ, ਨਾਈ ਹੋਰ ਆ, ਦੋ ਦੋ ਭਰੀਆਂ ਉਹਨਾਂ ਨੂੰ ਦੇਣੀਆਂ, ਬਾਕੀ ਤੂੰ ਆਪਣੀਆਂ ਭਰੀਆਂ ਲੈ ਜਾ, ਸਾਨੂੰ ਕੋਈ ਫਿਕਰ ਨਹੀਂ ਹੈ, ਅਸੀਂ ਉੱਭਰ ਆਉਣਾ ਮੁੜ ਕੇ।
ਹੂੰ। ਹੂੰ।
ਤੇ ਲੈ ਜੀ ਉਹੀ ਗੱਲ ਹੋਈ, ਅਸੀਂ ਠੀਕ ਵਿਉਂਤਬੰਦੀ ਕੀਤੀ, ਖਰਚੇ ਕੁਛ ਘਟਾਏ, ਸੰਜਮ ਵਰਤਿਆ, ਖੇਤੀ ਨੂੰ ਨਵੀਂ ਸੇਧ ਦਿੱਤੀ ਤੇ ਅਸੀਂ ਮੁੜ ਕੇ ਉੱਭਰ ਆਏ।
ਹੂੰ।
ਦੂਜਾ ਘਟਨਾ ਹੋਈ ਉੱਨੀ ਸੌ ਅਠਾਸੀ ਦੇ ਵਿੱਚ।
ਜੀ।
ਉਹਦ ਵੀ ਖੇਤਾਂ ਦੇ ਵਿੱਚ ਲਗਾਤਾਰ ਹਫ਼ਤਾ ਭਰ ਝੜੀ ਰਹੀ, ਖੇਤ ਪਾਣੀ ਨਾਲ ਭਰੇ ਰਹੇ, ਜਿਹੜੀਆਂ ਭਰੀਆਂ ਪਈਆਂ ਸੀ ਜੰਮ ਗਈਆਂ ਉਹ ਖੇਤਾਂ ਦੇ ਵਿੱਚ।
ਹੂੰ।
ਫਿਰ ਜਿਹੜੇ ਕਿਸਾਨਾਂ ਨੇ ਚੱਕ ਲਈ ਸੀ ਨਾ ਸੁੱਕੀ ਕਣਕ, ਪੰਜਾਬ ਸਰਕਾਰ ਨੇ ਕੀਤਾ ਵੀ ਉਹਨਾਂ ਨੂੰ ਸੁੱਕੀ ਕਣਕ ਦਿੱਤੀ ਜਾਵੇ ਤੇ ਨਾਲ ਹੀ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ ਨਗਦ।
ਜੀ। ਹੂੰ।
ਤਾਂ ਇੱਥੇ ਮੈਂ ਨਾ ਮਿਸਿਜ ਮੇਰੇ ਬੈਠੇ ਮੰਜਾ ਡਾਹ ਕੇ, ਪਟਵਾਰੀ ਆ ਗਿਆ ਨਾਲ ਚੌਂਕੀਦਾਰ, ਚੌਂਕੀਦਾਰ ਹਾਲੇ ਵੀ ਉਹ ਨੌਜਵਾਨ ਹੀ ਸੀ ਉਦੋਂ ਜਿਉਂਦਾ ਹੈ, ਨਾਲ ਚੌਂਕੀਦਾਰ ਆ ਗਿਆ।
ਹੂੰ।
ਤਾਂ ਕਹਿੰਦੇ ਭੈਣ ਜੀ ਤੁਹਾਡੇ ਖੇਤ ਕਿਹੜੇ ਕਿਹੜੇ ਦੱਸੋ, ਆ ਸ਼ਜਰਾ ਕੋਲ ਲਿਆ ਆ।
ਹੂੰ।
ਕਹਿੰਦੇ ਤੁਸੀਂ ਕਿੱਦਾਂ? ਕਹਿੰਦੇ ਅਸੀਂ ਗਿਰਦਾਵਰੀ ਕਰਨ ਆਏ ਆ, ਸਰਕਾਰ ਨੇ ਮੁਆਵਜ਼ਾ ਦੇਣਾ ਹੈ। ਉਹ ਕਹਿੰਦੀ ਪਟਵਾਰੀ ਜੀ ਅਸੀਂ ਤਾਂ ਕੋਈ ਕਿਤੇ ਬੇਨਤੀ ਨਹੀਂ ਕੀਤੀ, ਕੋਈ ਲਿਖ ਕੇ ਨਹੀਂ ਦਿੱਤਾ
ਹੂੰ।
ਵੀ ਸਾਡੇ, ਅਸੀਂ ਤਾਂ ਕਲੇਮ ਹੀ ਨਹੀਂ ਕਰ ਰਹੇ।
ਓਕੇ।
ਕਹਿੰਦਾ ਹੈ, ਕਹਿੰਦਾ ਹੈਰਾਨ ਆ ਮੈਨੂੰ ਤਾਂ, ਕਹਿੰਦਾ ਤੁਹਾਡਾ ਨੁਕਸਾਨ ਹੋਇਆ ਸੌ ਫੀਸਦੀ, ਸਰਕਾਰ ਕੁਛ ਦਿੰਦੀ ਆ ਤਾਂ ਲੈ ਲਓ।
ਹੂੰ। ਹੂੰ।
ਇਹ ਕੁਨ ਸਵਾਲ ਕੀਤਾ ਪਟਵਾਰੀ ਨੂੰ, ਉਹ ਯਾਦ ਰਹਿ ਜਾਂਦੀਆਂ ਗੱਲਾਂ।
ਜੀ।
ਕਹਿੰਦੀ ਪਟਵਾਰੀ ਜੀ ਇਹ ਮੀਂਹ ਸਰਕਾਰ ਨੇ ਭਰਾਇਆ ਹੈ, ਜੇ ਤਾਂ ਸਰਕਾਰ ਨੇ ਭਰਾਇਆ ਹੈ ਤਾਂ ਮੁਆਵਜ਼ਾ ਲੈ ਲੈਂਦੇ ਹਾਂ,
ਹੂੰ। ਹੂੰ।
ਕੋਈ ਦਿੱਕਤ ਨਹੀਂ ਸਾਨੂੰ, ਗੋਦਾਵਰੀ ਕਰ ਜਾਓ।
ਹੂੰ।
ਇਹ ਕੁਦਰਤੀ ਆਫਤ ਆ, ਇਹ ਸਾਰਿਆਂ ਵਾਸਤੇ ਹੈ। ਕੁਦਰਤੀ ਆਫਤਾਂ ਸਾਰੇ ਵਰਗਾਂ ਦੇ ਲੋਕਾਂ ਤੇ ਆਉਂਦੀਆਂ।
ਹੂੰ।
ਤੇ ਸਰਕਾਰਾਂ ਨੂੰ ਕਿੱਥੇ ਕਿੱਥੇ ਤੱਕ ਅਸੀਂ ਉਹਨਾਂ ਨੂੰ ਮਗਰ ਘੁੰਮੀ ਜਾਵਾਂਗੇ?
ਹੂੰ।
ਤੇ ਕਹਿੰਦੇ ਖੇ ਮੈਂ ਤੈਨੂੰ ਦੱਸ ਦਿੰਦੇ ਪਟਵਾਰੀ ਜੀ, ਇਹ ਜ਼ਮੀਨ, ਇਹ ਖੇਤੀ ਸਾਡੀ ਮਾਂ ਹੈ।
ਹੂੰ।
ਇਹਨੇ ਜੇ ਸਾਨੂੰ ਕੁਛੜੋਂ ਲਾਹ ਦਿੱਤਾ ਹੈ ਨਾ, ਅਸੀਂ ਰਾਹ 'ਚ ਸਿੱਟ ਦਿੱਤਾ, ਤਾਂ ਮਾਂ ਨੇ ਸਾਡੇ ਅੱਥਰੂ ਪੂੰਝਣੇ, ਮੁੜ ਕੇ ਕੁੱਛੜ ਚੱਕਣਾ ਹੈ ਸਾਨੂੰ।
ਜੀ। ਹੂੰ। ਬਿਲਕੁਲ।
ਤੁਸੀਂ ਨਿਸ਼ਚਿੰਤ ਰਹੋ।
ਹੂੰ।
ਲੈ ਜੀ, ਸੱਚਮੁੱਚ ਹੀ ਉਦੋਂ ਫਿਰ ਕਣਕ ਨਾ ਖਾਣ ਦਾ ਇੱਕ ਬੰਦੇ ਨੂੰ ਪਤਾ ਲੱਗਿਆ, ਚੱਕੀ ਵਾਲੇ ਨੂੰ, ਬੋਰੀ ਰਿਕਸ਼ੇ ਦੇ ਵਿੱਚ ਆਟੇ ਦੀ ਭੇਜ ਦਿੱਤੀ।
ਹੂੰ।
ਸਹਿਜੇ ਸਹਿਜੇ ਅਸੀਂ ਫਿਰ ਠੀਕ ਵਿਉਂਤਬੰਦੀ ਦੇ ਨਾਲ ਉੱਭਰ ਆਏ ਮੁੜ ਕੇ। ਬਹੁਤੀਆਂ ਲਾਲਸਾਵਾਂ ਹੈ ਨਹੀਂ ਸੀ।
ਜੀ।
ਪਰ ਮੇਰੇ ਕਹਿਣ ਦਾ ਸਾਰਾ ਹੀ ਭਾਵ ਇਹ ਹੈ ਭਈ ਜਿਨ੍ਹਾਂ ਲੋਕਾਂ ਨੇ ਮੰਜ਼ਿਲ ਤੱਕ ਪਹੁੰਚਣਾ ਹੈ, ਉਹ ਵੇਲੇ ਸਿਰ ਤੁਰ ਪਏ ਹੈ।
ਹੂੰ।
ਉਹਨਾਂ ਨੇ ਸਾਰਾ ਮਾਰਗ ਜਿਹੜਾ ਹੈ ਮਾਪ ਲਿਆ ਹੈ ਵੀ ਕਿੰਨਾ, ਉਹਨਾਂ ਨੇ ਤੇਜ਼ੀ ਨਾਲ ਪਹੁੰਚਣਾ ਮੰਜ਼ਿਲ ਦੇ ਉੱਤੇ। ਜਿਹਨੇ ਕੁਛ ਕਰਨਾ ਹੈ ਉਹਨੇ ਅੱਗੇ ਪਹੁੰਚ ਜਾਣਾ, ਬਾਕੀਆਂ ਨੂੰ ਗੋਡਿਆਂ 'ਚ ਸਿਰ ਦੇ ਕੇ ਨਾ ਬੈਠੇ ਰਹਿਣਾ, ਸਰਕਾਰਾਂ ਨੂੰ ਕੋਸੀ ਜਾਣਾ, ਮੌਸਮ ਨੂੰ ਕੋਸੀ ਜਾਣਾ, ਕੁਦਰਤ ਨੂੰ ਕੋਸੀ ਜਾਣਾ।
ਜੀ। ਹੂੰ। ਹੂੰ।